ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸਲਵਾਰ ਦੀ ਬੈਲਟ ਦੀ ਚਿੜੀ ਬਣਾਵਾਂਗੇ ਜੀ। ਆਪਾਂ ਤੁਹਾਨੂੰ ਦੱਸਾਂਗੇ ਜਿਹੜੀ ਕਿ ਚਿੜੀ ਬਣਾਉਣੀ ਈਜ਼ੀ ਵੀ ਹੋਵੇ ਬਣਾਉਣ 'ਚ ਤੇ ਸਫਾਈ ਵੀ ਵਧੀਆ ਹੋਵੇ ਤੇ ਵੇਖਣ 'ਚ ਵੀ ਸੋਹਣੀ ਲੱਗੇ, ਠੀਕ ਹੈ ਜੀ। ਤੇ ਚਲੋ ਜੀ, ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਦੇਖੋ, ਆਪਣੀ ਬੈਲਟ ਹੈਗੀ ਤਿਆਰ ਆ, ਸਾਰੀ ਬੈਲਟ ਜਿਹੜੀ ਹੈਗੀ ਆਪਣੇ ਕੋਲ ਤਿਆਰ ਹੈ ਤੇ ਜਿਹੜੇ ਆਪਾਂ ਬੈਲਟ 'ਚ ਜੋੜ ਪਾਉਣੇ ਸੀ ਉਹ ਵੀ ਪਾ ਲਏ ਆ, ਠੀਕ ਹੈ ਜੀ। ਹੁਣ ਆਪਾਂ ਇੱਥੇ ਬਣਾਉਣੀ ਚਿੜੀ। ਚਿੜੀ ਆਪਾਂ ਕਿਵੇਂ ਬਣਾਉਣੀ ਹੈ? ਸਭ ਤੋਂ ਪਹਿਲਾਂ ਆਪਾਂ ਬੈਲਟ ਜਿੰਨੀ ਤਿਆਰ ਰੱਖਣੀ ਉੱਥੇ ਨਿਸ਼ਾਨ ਲਾਵਾਂਗੇ ਇਸ ਤਰੀਕੇ ਨਾਲ। ਬੈਲਟ ਆਪਾਂ ਚਾਰ ਇੰਚ ਤਿਆਰ ਰੱਖਣੀ ਹੈ ਜੀ ਤੇ ਅੱਧਾ ਇੰਚ ਆਪਾਂ ਸਿਲਾਈ ਲਾਉਣੀ ਆ, ਠੀਕ ਹੈ ਜੀ। ਤੇ ਦੇਖੋ, ਆਪਣੀ ਬੈਲਟ ਚਾਰ ਇੰਚ ਤਿਆਰ ਰਹਿ ਜੂਗੀ, ਅੱਧਾ ਇੰਚ ਆਪਣੇ ਥੱਲੇ ਵਲਾਂ ਦੀ ਸਿਲਾਈ ਚ ਆ ਜੂਗੀ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈਗਾ, ਇੱਕ ਸਿੱਧੀ ਸਿਲਾਈ ਲਾਵਾਂਗੇ ਪੈਰ ਪੈਰ ਦੀ, ਪੈਰ ਪੈਰ ਦਾ ਕੱਪੜਾ ਛੱਡ ਕੇ ਇਸ ਤਰੀਕੇ ਨਾਲ, ਠੀਕ ਹੈ ਜੀ। ਆਪਾਂ ਜਿੰਨੀ ਬੈਲਟ ਤਿਆਰ ਕਰਨੀ ਆ ਉੱਥੋਂ ਤੀਕ ਆਪਾਂ ਸਿਲਾਈ ਲਾਵਾਂਗੇ ਪੈਰ ਪੈਰ ਦਾ ਕੱਪੜਾ ਛੱਡ ਕੇ ਇਸ ਤਰੀਕੇ ਨਾਲ। ਇੱਥੋਂ ਆਪਾਂ ਡਬਲ ਸਿਲਾਈ ਕਰ ਲੈਣੀ ਆ ਇਸ ਤਰ੍ਹਾਂ। ਤੇ ਜਿੱਥੋਂ ਤੱਕ ਆਪਾਂ ਨਿਸ਼ਾਨ ਲਾਇਆ ਉੱਥੋਂ ਤੱਕ ਸਿਲਾਈ ਲੈ ਕੇ ਆਵਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਫੇਰ ਥੱਲੇ ਨੂੰ ਇੱਕ ਡਬਲ ਸਿਲਾਈ ਲਾ ਦਾਂਗੇ ਇਸ ਤਰੀਕੇ ਨਾਲ, ਬੰਨ ਮਾਰ ਦਿਆਂਗੇ ਇੱਥੇ, ਜਿਹੜਾ ਕਿ ਆਪਣਾ ਇੱਥੋਂ ਸਿਲਾਈ ਉਧੜੇ ਨਾ। ਦੇਖੋ, ਆਪਣੀ ਆਹ ਸਿਲਾਈ ਲੱਗ ਗਈ ਆ। ਇਸ ਤੋਂ ਬਾਅਦ ਆਪਾਂ ਕੱਪੜੇ ਨੂੰ ਇਸ ਤਰੀਕੇ ਨਾਲ ਕਰ ਲੈਣਾ, ਇਸ ਤਰ੍ਹਾਂ ਇੱਥੋਂ ਨੂੰ ਨਾ ਕੱਪੜਾ ਸਹੀ ਕਰ ਲਾਂਗੇ ਇਸ ਤਰ੍ਹਾਂ, ਠੀਕ ਹੈ। ਜਿਹੜੀ ਪਹਿਲਾਂ ਆਪਾਂ ਚਿੜੀ ਬਣਾਉਣੀ ਸੀ ਨਾ, ਆਪਾਂ ਇਸ ਤਰੀਕੇ ਨਾਲ ਕਰਕੇ ਤੇ ਇੱਥੋਂ ਇਸ ਤਰੀਕੇ ਨਾਲ ਬਣਾਉਣੀ ਸੀ ਚਿੜੀ ਐਂ, ਤੇ ਆਪਾਂ ਇਸ ਤਰੀਕੇ ਨਾਲ ਚਿੜੀ ਨਹੀਂ ਬਣਾਉਂਦੇਗੇ। ਆਪਾਂ ਕੀ ਕਰਨਾ, ਇੱਥੋਂ ਇਸ ਤਰੀਕੇ ਨਾਲ ਕੱਪੜਾ ਇੱਥੋਂ ਫੋਲਡਿੰਗ ਕਰਕੇ ਲੈ ਕੇ ਆਵਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਸਾਰਾ ਤਾਂ ਦੀ ਕੱਪੜਾ ਇਸ ਤਰੀਕੇ ਨਾਲ ਆਪਾਂ ਫੋਲਡਿੰਗ ਕਰਾਂਗੇ ਇਸ ਤਰੀਕੇ ਨਾਲ, ਜਿਹਦੇ ਨਾਲ ਕਿ ਆਪਣਾ ਜਿਹੜਾ ਕੱਪੜਾ ਉਹ ਵੀ ਥੱਲੇ ਫੋਲਡਿੰਗ ਹੋ ਜੇ, ਆਪਣਾ ਧਾਗਾ ਨਾ ਨਿਕਲੇ, ਕੋਈ ਵੀ ਗੁੰਮ ਸਿਲਾਈ ਹੋ ਜੂਗੀ। ਇੱਕ ਪਾਸੇ ਆਪਣੀ ਸਿਲਾਈ ਲੱਗ ਗਈ ਆ ਤੇ ਦੂਸਰੇ ਪਾਸੇ ਵੀ ਆਪਾਂ ਇਸ ਤਰੀਕੇ ਨਾਲ ਹੀ ਸਿਲਾਈ ਲਾਵਾਂਗੇ ਇਸ ਤਰ੍ਹਾਂ।
ਦੇਖੋ ਜੀ, ਇਸ ਤਰੀਕੇ ਨਾਲ ਆਪਣਾ ਸਿਲਾਈਆਂ ਲੱਗ ਗਈਆਂ। ਠੀਕ ਹੈ ਜੀ, ਹੁਣ ਆਪਾਂ ਸਿਲਾਈ ਲਾ ਲਈ ਆ। ਠੀਕ ਹੈ ਜੀ, ਆਪਣੀ ਚਿੜੀ ਬਣ ਗਈ। ਦੇਖੋ, ਆਹ ਆਪਣੀ ਚਿੜੀ ਆ, ਜਿਹੜੀਆਂ ਸਿਲਾਈਆਂ ਲੱਗ ਗਈਆਂ। ਠੀਕ ਹੈ ਜੀ, ਇਹ ਸਿਲਾਈਆਂ ਲੱਗ ਗਈਆਂ ਆਪਣੀਆਂ। ਦੇਖੋ, ਸਾਰੀਆਂ ਗੁੰਮ ਸਿਲਾਈਆਂ ਹੋਈਆਂ ਆਪਣੀਆਂ ਇੱਥੇ, ਨਾ ਤਾਂ ਇੱਥੇ ਆਪਣਾ ਕੋਈ ਧਾਗਾ ਨਿਕਲਣਾ। ਤੇ ਇਹ ਆਪਣੀ ਜਿਹੜੀ ਹੁਣ ਚਿੜੀ ਬਣ ਗਈ। ਠੀਕ ਹੈ ਜੀ, ਇਹਨੂੰ ਆਪਾਂ ਹੁਣ ਫੋਲਡਿੰਗ ਕਿਵੇਂ ਕਰਨਾ, ਦੇਖੋ ਇੱਥੋਂ ਤੱਕ ਆਪਣੀ ਬੈਲਟ ਤਿਆਰ ਤਿਆਰ ਆ, ਜਿੱਥੇ ਤੱਕ ਆਪਾਂ ਸਿਲਾਈ ਲਾਈ ਆ। ਠੀਕ ਹੈ ਜੀ, ਇਸ ਬੈਲਟ ਦੇ ਤਿਆਰ ਤਿਆਰ ਵਿੱਚ ਹੀ ਆਪਾਂ ਚਿੜੀ ਫੋਲਡਿੰਗ ਕਰਨੀ ਹੈ ਇਸ ਤਰੀਕੇ ਨਾਲ, ਇਸ ਤਰ੍ਹਾਂ ਇਸ ਤਰ੍ਹਾਂ ਕਰ ਦੇਣਾ ਇੱਥੋਂ। ਦੇਖੋ, ਇਹਨੂੰ ਆਪਾਂ ਇਸ ਤਰੀਕੇ ਨਾਲ ਅੱਧਾ ਇੰਚ ਕੱਪੜਾ ਵਿੱਚ ਰੱਖ ਕੇ ਇਸ ਤਰੀਕੇ ਨਾਲ। ਠੀਕ ਹੈ ਜੀ, ਇਹ ਆਪਣੀ ਚਿੜੀ ਬਣ ਗਈ ਇੱਥੋਂ। ਤੇ ਅਗਰ ਜੇ ਤੁਹਾਨੂੰ ਕੱਪੜਾ ਫੋਲਡਿੰਗ ਕਰਨ ਦਾ ਤਰੀਕਾ ਨਹੀਂ ਆਉਂਦਾ ਨਾ, ਵੀ ਕਈ ਵਾਰ ਕੀ ਹੁੰਦਾ ਆਪਣਾ ਨੇਫਾ ਜਿਹੜਾ ਵੱਧ ਘੱਟ ਹੋ ਜਾਂਦਾ ਤੇ ਫੋਲਡਿੰਗ ਆਪਣਾ ਸਹੀ ਨਹੀਂ ਹੁੰਦਾ। ਦੇਖੋ, ਆਪਣਾ ਸਾਢੇ ਚਾਰ ਚਾਰ ਇੰਚ ਦੇ ਨਿਸ਼ਾਨ ਲਾ ਦਿੰਦੇ ਆ ਸਾਰੇ ਤੁਸੀਂ ਇੱਥੋਂ, ਜਿਹੜਾ ਕਿ ਕੱਪੜਾ ਆਪਣਾ ਬਰਾਬਰ ਬਰਾਬਰ ਆਊਗਾ ਜਦੋਂ ਆਪਾਂ ਕੱਪੜਾ ਇਹ ਫੋਲਡਿੰਗ ਕਰਨਾ ਹੋਇਆ ਨੇਫੇ ਵਾਲਾ। ਸਾਢੇ ਚਾਰ ਦੇ ਨਿਸ਼ਾਨ ਆਪਾਂ ਕਾਹਤੋਂ ਲਾਏ ਇੱਥੇ? ਦੇਖੋ, ਜਿਹੜਾ ਚਾਰ ਇੰਚ ਦੇ ਆਪਣਾ ਬੈਲਟ ਤਿਆਰ ਚਾਹੀਦਾ, ਅੱਧਾ ਇੰਚ ਕੱਪੜਾ ਜਿਹੜਾ ਹੈਗਾ ਜਿਹੜਾ ਆਪਣੇ ਵਲਾਂ 'ਚ ਸਿਲਾਈ ਚ ਆਊਗਾ। ਠੀਕ ਹੈ ਜੀ, ਇਹ ਤਾਂ ਕਰਕੇ ਆਪਾਂ ਸਾਢੇ ਚਾਰ ਚਾਰ ਦੇ ਨਿਸ਼ਾਨ ਸਾਰੇ ਲਾ ਲੈਂਦੇ ਆ ਇਸ ਤਰੀਕੇ ਨਾਲ, ਇਸ ਤਰ੍ਹਾਂ। ਤਾਂ ਹੁਣ ਆਪਾਂ ਇੱਥੋਂ ਕੱਪੜਾ ਫੋਲਡਿੰਗ ਕਰਨੀ ਜਿੱਥੇ ਆ ਨਿਸ਼ਾਨ ਲੱਗੇ। ਦੇਖੋ, ਜਿੱਥੇ ਆਪਣੇ ਸਾਢੇ ਚਾਰ ਦਾ ਨਿਸ਼ਾਨ ਲੱਗਣਾ, ਇੱਥੋਂ ਆਪਾਂ ਕੱਪੜਾ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ। ਠੀਕ ਹੈ ਜੀ, ਇਸ ਤਰ੍ਹਾਂ। ਠੀਕ ਹੈ ਜੀ, ਇੱਥੋਂ ਜਿਹੜਾ ਹੈਗਾ ਕੱਪੜਾ ਆਪਣਾ, ਇੱਥੋਂ ਆਪਣੀ ਡਬਲ ਸਿਲਾਈ ਹੋ ਜੂਗੀ। ਤੇ ਜਿਹੜਾ ਆਪਾਂ ਨਿਸ਼ਾਨ ਲਾਇਆ ਸੀ ਉੱਥੋਂ ਹੀ ਕੱਪੜਾ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਨਾ, ਜਿਹੜਾ ਕਿ ਆਪਣਾ ਨੇਫਾ ਹੈਗਾ ਬਰਾਬਰ ਬਰਾਬਰ ਆਊਗਾ। ਦੇਖੋ, ਇਸ ਤਰੀਕੇ ਨਾਲ। ਦੇਖੋ, ਆਪਣਾ ਨੇਫਾ ਜਿਹੜਾ ਬਰਾਬਰ ਬਰਾਬਰ ਬਣਿਆ ਨਾ, ਇਹ ਆਪਣੀ ਚਿੜੀ ਬਣ ਗਈ ਇੱਥੋਂ। ਇੱਥੋਂ ਆਪਾਂ ਡਬਲ ਸਿਲਾਈ ਕਰ ਦਾਂਗੇ। ਜਿੱਥੋਂ ਆਪਾਂ ਸਿਲਾਈ ਜਿੱਥੋਂ ਆਪਾਂ ਸਿਲਾਈ ਸ਼ੁਰੂ ਕੀਤੀ ਸੀ ਉੱਥੋਂ ਡਬਲ ਸਿਲਾਈ ਹੋ ਗਈ।
ਠੀਕ ਹੈ ਜੀ, ਦੇਖੋ ਆਪਣੀ ਚਿੜੀ ਬਣ ਗਈ ਆਹ। ਠੀਕ ਹੈ ਜੀ, ਬਹੁਤ ਹੀ ਸਿੰਪਲ ਜਿਹਾ ਤਰੀਕਾ ਹੈਗਾ ਚਿੜੀ ਬਣਾਉਣ ਦਾ, ਜਿਹੜੀ ਨਾਲ ਕਿ ਆਪਣੀ ਇੱਥੇ ਸਫਾਈ ਵੀ ਹੁੰਦੀ ਹੈ। ਪਹਿਲਾਂ ਵਾਂਗੂ ਆਪਣੀ ਚਿੜੀ ਇਸ ਤਰੀਕੇ ਨਾਲ ਨਹੀਂ ਬਣੀ, ਇੱਥੋਂ ਤਕੋਣੀ ਜਿਹੀ ਚਿੜੀ ਨਹੀਂ ਬਣੀ, ਆਪਾਂ ਜਮਾਂ ਸਿੰਪਲ ਜਿਹੀ ਚਿੜੀ ਬਣਾਈ ਹੈ। ਤੇ ਤੁਸੀਂ ਵੀ ਆਪਣੀ ਸਲਵਾਰ ਦੀ ਬੈਲਟ ਦੀ ਇਸ ਤਰੀਕੇ ਨਾਲ ਚਿੜੀ ਬਣਾ ਸਕਦੇ ਆ। ਤੇ ਸੋ ਫਰੈਂਡ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।